ਹਾਂਜੀ, ਵੱਡਿਆਂ ਨੂੰ ਪੈਰੀ ਪੈਂਦੇ ਆ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ, ਨਵੀਂ ਸਵੇਰ ਕਰਤਾਰਪੁਰ ਤੋਂ। ਰਾਤ ਜਿਵੇਂ ਤੁਸੀਂ ਕੱਲ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਕਿ ਆਪਾਂ ਅੰਮ੍ਰਿਤਸਰ ਤੋਂ ਸਵਾ ਇੱਕ, ਹਾਂ ਇੱਕ ਵਜੇ ਸਫ਼ਰ ਸ਼ੁਰੂ ਕੀਤਾ ਸੀਗਾ ਕੱਲ ਆਪਣਾ, ਤੇ ਚੌਂਹਠ ਪੈਂਹਠ ਕਿਲੋਮੀਟਰ ਦਾ ਪਰ ਸਫ਼ਰ ਸਫ਼ਰ ਤੈਅ ਕਰਕੇ ਇੱਥੇ ਕਰਤਾਰਪੁਰ ਪਹੁੰਚ ਗਿਆ ਸੀ ਮੈਂ ਰਾਤ ਛੇ ਵਜੇ। ਤੇ ਗੰਗਸਰ ਗੁਰੂ ਘਰ ਹੈ ਜੀ, ਇਹ ਇਤਿਹਾਸਿਕ ਗੁਰੂ ਘਰ ਆ ਪੰਜਵੀਂ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਜੀ ਦਾ। ਇੱਥੇ ਵਧੀਆ ਆਪਾਂ ਨੂੰ ਰਹਿਣ ਨੂੰ ਕਮਰਾ ਮਿਲ ਗਿਆ ਸੀਗਾ ਤੇ ਇੱਥੇ ਵੀ ਕਮਰੇ ਦੀ ਫ੍ਰੀ ਸੇਵਾ ਸੀਗੀ। ਉੱਦਾਂ ਵੈਸੇ ਦੋ ਸੌ ਰੁਪਏ ਲੈਂਦੇ ਨੇ ਚਾਰਜ, ਤੇ ਬਾਬਾ ਜੀ ਨੇ ਆਪਾਂ ਨੂੰ ਫ੍ਰੀ ਦੇ ਵਿੱਚ ਦੇ ਦਿੱਤਾ ਸੀਗਾ। ਬਸ ਹੁਣ ਮੈਂ ਚੱਲਦਾ ਤੇ ਇਹਨਾਂ ਨੇ ਇੱਥੋਂ ਦਾ ਥੋੜ੍ਹਾ ਜਿਹਾ ਇਤਿਹਾਸ ਤੁਹਾਡੇ ਨਾਲ ਆਪਾਂ ਸਾਂਝਾ ਕਰ ਲਈਏ, ਕਿਉਂ ਇਤਿਹਾਸਿਕ ਗੁਰੂ ਘਰ ਹੈ ਜੀ ਇਹ। ਤੇ ਮੈਂ ਵੀ ਨਾਲੇ ਗੁਰੂ ਘਰ ਦੇ ਦਰਸ਼ਨ ਕਰਿਆ ਵਾਂ। ਮੈਂ ਗੁਰੂ ਘਰ ਦੇ ਦਰਸ਼ਨ ਬਾਹਰੋਂ ਹੀ ਕਰੂੰਗਾ, ਅੰਦਰ ਨਹੀਂ ਜਾਊਂਗਾ, ਕਿਉਂ ਮੈਂ ਅੱਜ ਇਸ਼ਨਾਨ ਨਹੀਂ ਕੀਤਾ, ਮੈਂ ਨਹਾਇਆ ਨਹੀਂ ਹੈਗਾ ਜੀ ਸਵੇਰੇ। ਇੱਕ ਤਾਂ ਪਾਣੀ ਠੰਡਾ ਸੀ ਤੇ ਥੋੜ੍ਹਾ ਜਿਹਾ ਅੱਜ ਨਾ ਸਰੀਰ ਵੀ ਡਾਊਨ ਜਿਹਾ ਲੱਗ ਰਿਹਾ ਮੈਨੂੰ। ਸਾਰੀ ਰਾਤ ਸਿਰ ਦੇ ਵਿੱਚ ਮੇਰਾ ਦਰਦ ਹੁੰਦਾ ਰਿਹਾ, ਪਤਾ ਨਹੀਂ ਕਿਉਂ ਨੀਂਦ ਹੀ ਨਹੀਂ ਆਈ ਹੈਗੀ ਸਾਰੀ ਰਾਤ। ਅੱਜ ਮੈਨੂੰ ਲੱਗਦਾ ਆਪਣੀ ਗੱਡੀ ਥੋੜ੍ਹੀ ਢਿੱਲੀ ਹੋ ਚੱਲੂਗੀ ਰਾਤ ਵਿੱਚ ਵੀ। ਚਲੋ ਦੇਖਦੇ ਹਾਂ, ਬਾਕੀ ਗੁਰੂ ਸਾਹਿਬ ਦਾ ਲੈ ਕੇ ਆਸ਼ੀਰਵਾਦ ਚਾਲੇ ਪਾ ਦਿੰਦੇ, ਜਿੱਥੇ ਆਪਾਂ ਹੁਣ ਇੰਨਾ ਸਫ਼ਰ ਤੈਅ ਕਰ ਲਿਆ ਤਾਂ ਇਹ ਵੀ ਗੁਰੂ ਮਹਾਰਾਜ ਜ਼ਰੂਰ ਸਿਰੇ ਚੜ੍ਹਾਉਣਗੇ ਆਪਣਾ। ਤੇ ਬਾਕੀ ਇੱਧਰ ਬੋਲਟ ਮਿੱਤਰ ਵੀ ਆਪਣਾ ਆਪਾਂ ਕਰਕੇ ਤਿਆਰ ਖੜਾ ਤਿਆ ਜੀ। ਯਾਤਰਾ ਸ੍ਰੀ ਆਕਾਲ ਤਖਤ ਸਾਹਿਬ, Raman kamboj pb ਗਿਆਰਾਂ। ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਵਧੀਆ ਲੱਗਦੀ ਆ ਆਪਣੇ ਮਿੱਤਰਾਂ, ਸੱਜਣਾ, ਰਿਸ਼ਤੇਦਾਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ ਨਾਲ ਦੀ ਨਾਲ। ਆਪਣੀ ਇਸ ਇਹ ਯਾਤਰਾ ਦੀ ਸੇਵਾ ਤੁਹਾਡੀ ਬਸ ਇਹੀ ਸੇਵਾ ਜੀ, ਵੀਡੀਓ ਨੂੰ ਸ਼ੇਅਰ ਕਰਨਾ ਜੀ। ਬੋਲਟ। ਹਾਂਜੀ, ਕਰੋ ਜੀ ਬਾਹਰ ਦਾ ਨਜ਼ਾਰਾ ਚੈੱਕ। ਅੱਜ ਕੋਰੀ ਬਰਫ਼ ਹੀ ਗਿਰ ਰਹੀ ਹੈ ਜੀ ਅੱਜ ਦਾ। ਮੈਂ ਪਹਿਲਾਂ ਸਾਈਕਲ ਤਿਆਰ ਤਿਉਰ ਕਰਕੇ ਕਮਰੇ ਚੋਂ ਬਾਹਰ ਕੱਢ ਲਿਆ ਸੀਗਾ ਚਾਲੇ ਪਾਉਣ ਲਈ, ਤੇ ਜਦ ਕਮਰੇ ਚੋਂ ਬਾਹਰ ਨਿਕਲ ਕੇ ਦੇਖਿਆ, ਬੱਲੇ ਬੱਲੇ ਬੱਲੇ, ਉੱਦਾਂ ਠੰਡ ਜੀ ਠੀਕ ਆ, ਧੁੰਦ ਜੀ ਆ ਜ਼ਿਆਦਾ। ਦੇਖੀ ਚੱਲੋ ਜੀ ਤੁਸੀਂ ਵੀਡੀਓ ਦੇ ਵਿੱਚ ਜੇ ਤੁਹਾਨੂੰ ਕੁਝ ਦਿਖਦਾ। ਤੇ ਇੱਧਰ ਗੁਰੂ ਘਰ ਦਾ ਇਤਿਹਾਸ ਲਿਖਿਆ ਹੋਇਆ ਜੀ।
ਵੀਡੀਓ ਨੂੰ ਰੋਕ ਕੇ ਜਾਂ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਲਿਓ। ਬਾਕੀ ਮੈਂ ਵੀ ਤੁਹਾਨੂੰ ਇੱਕ ਵਾਰੀ ਚੰਗੀ ਤਰ੍ਹਾਂ ਇਤਿਹਾਸ ਇਹਦਾ ਪੜ੍ਹ ਕੇ ਪਤਾ ਕਰਕੇ ਤੁਹਾਡੇ ਨਾਲ ਸ਼ੋਰਟ 'ਚ ਆਪਾਂ ਸਾਂਝਾ ਕਰ ਦਿੰਨੇ ਹਾਂ। ਹਾਂਜੀ, ਦੇਖੋ ਜੀ ਬਾਹਰ ਦਾ ਨਜ਼ਾਰਾ ਜੀ ਗੁਰਦੁਆਰਾ ਸਾਹਿਬ ਦੇ। ਬਸ ਤਿਆਰ ਤਿਉਰ ਹੋ ਕੇ ਸਾਈਕਲ ਤੇ ਸਮਾਨ ਸਮੂਨ ਲੱਦ ਕੇ ਜਦੋਂ ਕਮਰੇ 'ਚੋਂ ਮੈਂ ਬਾਹਰ ਨਿਕਲਿਆ, ਸਾਈਕਲ ਵੀ ਬਾਹਰ ਕੱਢ ਲਿਆ ਸੀਗਾ ਮੈਂ। ਤੇ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਥੋੜ੍ਹੀ ਘੱਟ ਲੱਗ ਰਹੀ ਸੀ ਧੁੰਦ, ਜਦੋਂ ਬਾਹਰ ਆ ਕੇ ਦੇਖਿਆ ਥੋੜ੍ਹਾ ਜਿਹਾ ਅੱਗੇ ਜੇ, ਉਹਦਾ ਕੁਛ ਨਜ਼ਰ ਹੀ ਨਹੀਂ ਆ ਰਿਹਾ। ਬੱਲੇ ਬੱਲੇ, ਪੂਰੀ ਬਰਫ਼ ਗਿਰ ਰਹੀ ਹੈ ਜੀ, ਕੋਰਾ ਐਨ ਫੁੱਲ। ਤਾਂ ਫਿਰ ਮੈਂ ਥੋੜ੍ਹਾ ਜਿਹਾ ਸੋਚਿਆ ਕਿ ਚਲੋ ਠਹਿਰ ਕੇ ਤੁਰ ਲਾਂਗੇ ਅੱਧਾ ਪੌਣਾ ਘੰਟਾ ਹੋਰ, ਜਾਂ ਦਸ ਕੁ ਵਜੇ ਦੇ ਕਰੀਬ ਜੀ। ਇਹੋ ਜਿਹੀ ਧੁੰਦ 'ਚ ਫਿਰ ਚੱਲਣਾ ਗਲਤ ਆ ਜੀ। ਆਪਣੇ ਕੋਲ ਲਾਈਟਾਂ ਲੂਟਾਂ ਵੀ ਨਹੀਂ ਹੈਗੀਆਂ ਕਿ ਆਪਾਂ ਅੱਗੇ ਪਿੱਛੇ ਲਾ ਕੇ ਚੱਲ ਲਈਏ, ਕਾਹਨੂੰ ਰਿਸਕ ਲੈਣਾ ਮੈਂ ਕਿਹਾ। ਬਸ ਥੋੜ੍ਹਾ ਜਿਹਾ ਮੇਨ ਰੋਡ ਆ ਜੀ, ਇੱਥੇ ਨਿਕਲ ਕੇ ਦੇਖ ਕੇ ਆਇਆ ਮੈਂ, ਚੱਲ ਰੋਡ ਤੇ ਜਾ ਕੇ ਦੇਖਦਾ, ਹੋਰ ਤਾਂ ਕੁਛ ਵੀ ਨਹੀਂ ਦਿਖ ਰਿਹਾ। ਚਲੋ ਚੱਲਦੇ ਆਂ ਫਿਰ ਇਹਨੇ ਅੰਦਰ ਹੀ, ਉੱਥੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਾ ਦਿੰਦਾ, ਤੇ ਨਾਲੇ ਆਪਾਂ ਤੁਹਾਡੇ ਨਾਲ ਇੱਥੋਂ ਦਾ ਇਤਿਹਾਸ ਸਾਂਝਾ ਕਰ ਲਈਏ ਗੁਰੂ ਘਰ ਦਾ, ਗੰਗਸਰ ਸਾਹਿਬ। ਬਸ ਜਦੋਂ ਆਪਾਂ ਮੇਨ ਰੋਡ ਤੋਂ ਅੰਦਰ ਐਂਟਰ ਹੁੰਦੇ ਆ ਜੀ, ਆ ਨਾਲ ਹੀ ਬਸ ਪਹਿਲਾਂ ਆਪਾਂ ਨੂੰ ਆ ਬਾਬਾ ਵਡਭਾਗ ਸਿੰਘ ਜੀ ਸੋਢੀ ਜੀ ਦਾ ਇਹ ਜਨਮ ਸਥਾਨ ਆ ਜੀ, ਇਹ ਗੁਰਦੁਆਰਾ ਗੰਗਸਰ ਸਾਹਿਬ ਜੀ ਕਰਤਾਰਪੁਰ। ਤੇ ਇਹ ਖੱਬੇ ਹੱਥ ਇਹ ਸਰਾਏ ਬਣੀ ਹੋਈ ਹੈ ਜੀ, ਸਰਾਏ ਗੁਰਾਣੀ ਬਰਜ ਬੱਲਭ ਕੌਰ ਕਰਤਾਰਪੁਰ ਜੀ। ਇੱਕ ਇੱਥੇ ਖੂਹ ਆ ਜੀ, ਉਹ ਦੇਖਦੇ ਆ, ਪਤਾ ਕਰਦੇ ਆ ਆਪਾਂ, ਜਿਹੜਾ ਗੁਰੂ ਸਾਹਿਬ ਨੇ ਪ੍ਰਗਟ ਕੀਤਾ ਸੀਗਾ। ਧੁੰਦ ਦੇ ਵਿੱਚ ਜੀ ਵੀਡੀਓ ਤਾਂ ਕਲੀਅਰ ਆਣੀ ਨਹੀਂ, ਪਰ ਜਿੰਨਾ ਕੁ ਵੀ ਹੈਗਾ ਕੈਮਰੇ ਦਾ ਬਹੁਤ ਪੈਂਦਾ, ਤੁਸੀਂ ਦਰਸ਼ਨ ਕਰ ਲਿਓ ਜੀ।
ਨਿਸ਼ਾਨ ਸਾਹਿਬ ਜੀ। ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਜੀ ਇਹ ਆਪਣਾ ਸਾਰੇ ਕਰਤਾਰਪੁਰ ਦੇ ਇਤਿਹਾਸਿਕ ਗੁਰੂ ਦੁਆਰਿਆਂ ਦਾ ਵੇਰਵਾ ਲਿਖਿਆ ਹੋਇਆ ਜੀ ਇੱਥੇ, ਆਹ ਪੜ੍ਹ ਲਿਓ ਤੁਸੀਂ। ਬਾਕੀ ਮੈਂ ਤੁਹਾਨੂੰ ਉਸ ਖੂਹ ਦੇ ਵੀ ਦਰਸ਼ਨ ਕਰਾਉਣਾ ਜੀ, ਜਿਹੜਾ ਗੁਰੂ ਸਾਹਿਬ ਨੇ ਪ੍ਰਗਟ ਕੀਤਾ ਸੀਗਾ। ਵਾਹਿਗੁਰੂ, ਧੰਨ ਗੁਰੂ। ਬਸ ਆਹ ਨਾਲ ਹੀ ਸਾਹਮਣੇ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ ਦਰਬਾਰ ਸਾਹਿਬ ਦੇ, ਉਹ ਸਾਹਮਣੇ ਖੂਹ ਬਣਿਆ ਹੋਇਆ ਜੀ। ਲੈ ਕੇ ਚੱਲਦਾ ਮੈਂ ਤੁਹਾਨੂੰ ਉੱਥੇ ਵੀ ਦਿਖਾਨਾ ਜੀ। ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਮਹਾਰਾਜ। ਇਹ ਹੈ ਜੀ ਉਹ ਪਵਿੱਤਰ ਖੂਹ ਜੀ, ਪਾਵਨ ਪਵਿੱਤਰ ਇਤਿਹਾਸਿਕ ਗੰਗਸਰ ਖੂਹ। ਕੁਛ ਇਹ ਬਾਹਰ ਦਾ ਨਜ਼ਾਰਾ ਜੀ ਗੁਰੂ ਘਰ ਦਾ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟਕੈ, ਮੂਰਤ ਹਰ ਗੋਬਿੰਦ ਸਵਾਰੀ। ਵਾਹਿਗੁਰੂ। ਬਾਕੀ ਤੁਸੀਂ ਧੁੰਦ ਚੈੱਕ ਕਰੋ ਜੀ ਬਾਹਰ। ਚਲੋ ਹੁਣ ਮੈਂ ਉੱਥੇ ਕਮਰੇ ਦੇ ਵਿੱਚ ਚੱਲਦਾ ਜੀ, ਉੱਥੇ ਜਾ ਕੇ ਥੋੜ੍ਹਾ ਬਹੁਤਾ ਵੀਡੀਓ ਦਾ ਕਰ ਲਈਏ ਕੰਮ ਕੁੰਮ ਇਹਨੇ, ਜਦੋਂ ਤੱਕ ਧੁੰਦ ਨਹੀਂ ਹਟਦੀ ਹੈਗੀ। ਤੇ ਫਿਰ ਦੇਖਦੇ ਹਾਂ ਆਪਾਂ ਅੱਧੇ ਪੌਣੇ ਘੰਟੇ ਤੱਕ, ਘੰਟੇ ਕੁ ਤੱਕ, ਨਹੀਂ ਫਿਰ ਚਾਲੇ ਪਾ ਦਾਂਗੇ ਜੀ ਆਪਾਂ।
ਹਾਂਜੀ, ਸਮਾਂ ਹੋਣ ਵਾਲਾ ਜੀ ਗਿਆਰਾਂ ਕੁ ਵਜੇ ਦਾ, ਤੇ ਲੰਗਰ ਪ੍ਰਸ਼ਾਦਾ ਆਪਾਂ ਛਕਿਆ ਏ ਤੇ ਚਾਹ ਪੀ ਲਈ। ਚਾਹ ਦੇ ਨਾਲ ਇੱਕ ਇੱਕ ਖਾ ਲਈ ਗੁਲਾਬ ਜਾਮਣ। ਤੇ ਕੁਛ ਮੈਂ ਹੁਣ ਪਹਿਲਾਂ ਦਵਾਈ ਵੀ ਲਿਆਇਆ ਸੀਗਾ ਬਾਜ਼ਾਰੋਂ ਜਾ ਕੇ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਾਤ ਨੀਂਦ ਪੂਰੀ ਨਹੀਂ ਹੋਈ ਮੇਰੀ, ਸਿਰ ਦੇ ਵਿੱਚ ਦਰਦ ਜਿਹਾ ਹੋ ਰਿਹਾ ਸੀਗਾ, ਸਾਰੀ ਰਾਤ ਦਰਦ ਹੁੰਦਾ ਰਿਹਾ ਜੀ ਸਿਰ ਦੇ ਵਿੱਚ। ਤੇ ਉਹ ਦਵਾਈ ਦਵਾਈ ਖਾ ਕੇ ਮੈਂ ਅੱਧਾ ਕੁ ਘੰਟਾ ਪਿਆ ਰਿਹਾ। ਲੰਗਰ ਪਾਣੀ ਹੁਣ ਪ੍ਰਸ਼ਾਦਾ ਛਕਿਆ ਜੀ ਤੇ ਚਾਹ ਵੀ ਪੀ ਲਈ, ਤੇ ਬਾਕੀ ਹੁਣ ਸਰੀਰ ਬੋਡੀ ਠੀਕ ਹੈ ਜੀ ਆਪਣੀ ਅੱਗੇ ਸਫ਼ਰ ਕਰਨ ਦੇ ਲਈ। ਆ ਨਾਲ ਹੀ ਪਿੱਛੇ ਗੁਰਦੁਆਰਾ ਸਾਹਿਬ ਦੇ ਨਾ ਜੀ ਆ ਲੰਗਰ ਹਾਲ ਬਣਿਆ ਹੋਇਆ ਜੀ, ਬਸ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਹੈ ਜੀ ਸਾਹਮਣੇ। ਤੇ ਬਸ ਚੱਲਦੇ ਆ ਹੁਣ ਜੀ, ਗਿਆਰਾਂ ਕੁ ਵਜੇ ਦਾ ਹੋ ਗਿਆ ਸਮਾਂ। ਦੇਖਦੇ ਆ ਗੁਰੂ ਸਾਹਿਬ ਅੱਜ ਕਿੱਥੇ ਰੁਕਣ ਦਾ ਹੁਕਮ ਦਿੰਦੇ ਆ ਆਪਾਂ ਨੂੰ। ਅੱਜ ਕੋਸ਼ਿਸ਼ ਹੈਗੀ ਆ ਕਿ ਲੁਧਿਆਣਾ ਪਾਰ ਕਰਕੇ ਕਿਤੇ ਖੰਨੇ ਖੁੰਨੇ ਦੇ ਨੇੜੇ ਤੇੜੇ ਜਾ ਕੇ ਹੀ ਅੱਜ ਲਈਏ। ਇੱਕ ਤਾਂ ਧੁੰਦ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਹੌਲੀ ਜਾਣਾ ਪਊਗਾ, ਇੱਕ ਤਾਂ ਪੰਗਾ ਇਹ ਵੀ ਹੈ ਜੀ। ਦੇਖਦੇ ਹਾਂ ਕਿੱਥੇ ਲੱਗਦੀਆਂ ਬ੍ਰੇਕਾਂ ਅੱਜ ਫਿਰ ਆਪਣੀਆਂ। ਹਾਂਜੀ, ਮੈਂ ਕਿਹਾ ਜਾਂਦੇ ਜਾਂਦੇ ਚਲੋ ਆਪਾਂ ਤੁਹਾਡੇ ਨਾਲ ਇੱਥੋਂ ਦਾ ਗੁਰੂ ਘਰ ਦਾ ਇਤਿਹਾਸ ਵੀ ਸਾਂਝਾ ਕਰ ਲਈਏ ਜੀ। ਇਤਿਹਾਸਿਕ ਗੁਰਦੁਆਰਾ ਗੰਗਸਰ ਸਾਹਿਬ, ਪਾਤਸ਼ਾਹੀ ਛੇਵੀਂ, ਪੰਜਵੀਂ ਤੇ ਛੇਵੀਂ। ਇਹ ਪਾਵਨ ਸਥਾਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਸੁਭਾਇਮਾਨ ਹੈ। ਕਰਤਾਰਪੁਰ ਵਸਾ ਕੇ ਨਗਰ ਨਿਵਾਸੀਆਂ ਲਈ ਪਾਣੀ ਦੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਸੰਮਤ ਸੋਲਾਂ ਸੌ ਛਪੰਜਾ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਥੇ ਖੂਹ ਲਗਵਾਇਆ। ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੇਵਕ ਭਾਈ ਵਿਸਾਖੀ ਰਾਮ ਤੋਂ ਗੰਗਾ ਨਦੀ ਵਿੱਚ ਡਿੱਗਾ ਗੜਵਾ ਇਸ ਖੂਹ ਤੋਂ ਪ੍ਰਗਟ ਕਰਾ ਕੇ ਤੀਰਥ ਗੰਗਾ ਦੇ ਇਸ਼ਨਾਨ ਦਾ ਭਰਮ ਦੂਰ ਕੀਤਾ। ਇਸ ਕਰਕੇ ਇਸ ਖੂਹ ਦਾ ਨਾਮ ਗੰਗਸਰ ਪੈ ਗਿਆ। ਗੁਰੂ ਸਾਹਿਬ ਨੇ ਇਸ ਖੂਹ ਨੂੰ ਅਨੇਕਾਂ ਵਰ ਦਿੰਦਿਆਂ ਫਰਮਾਇਆ ਕਿ ਜਿਹੜਾ ਵੀ ਇਸ ਖੂਹ ਦੇ ਪਾਣੀ ਨਾਲ ਇਸ਼ਨਾਨ ਕਰੇਗਾ, ਉਸ ਦੇ ਸਾਰੇ ਮਾਨਸਿਕ ਸਰੀਰਕ ਰੋਗ ਖਤਮ ਹੋ ਜਾਣਗੇ। ਖੂਹ ਦੇ ਨੇੜੇ ਮਹਾਰਾਜ ਦੀਵਾਨ ਸਜਾਉਂਦੇ ਸਨ। ਉਸ ਸਥਾਨ ਦਾ ਨਾਮ ਮੰਜੀ ਸਾਹਿਬ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇੱਥੇ ਬਿਰਾਜ ਕੇ ਸੰਗਤਾਂ ਨੂੰ ਧਰਮ ਉਪਦੇਸ਼ ਕਰਿਆ ਕਰਦੇ ਸਨ। ਇੱਥੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਦੇ ਜ਼ੁਲਮ ਵਿਰੁੱਧ ਚੌਥੀ ਜੰਗ ਲੜੀ ਅਤੇ ਫਤਿਹ ਹਾਸਲ ਕੀਤੀ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਬਾਗੀ ਜਰਨੈਲ ਜਰਨੈਲ ਪੈਂਦੇ ਖਾਂ ਨੂੰ ਮਾਰਿਆ ਸੀ। ਇੱਥੇ ਹੀ ਮਹਾਰਾਜ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਮਰ ਕੱਸਾ ਖੋਲ੍ਹ ਕੇ ਦਮ ਲਿਆ ਸੀ। ਇਹ ਹੈ ਜੀ ਗੁਰਦੁਆਰਾ ਗੰਗਸਰ ਸਾਹਿਬ ਦਾ, ਜਿਹੜਾ ਕਿ ਕਰਤਾਰਪੁਰ ਦੇ ਵਿੱਚ ਹੈ ਜੀ, ਇਤਿਹਾਸਿਕ ਗੁਰੂ ਘਰ ਜੀ।
ਵਾਹ, ਵਧੀਆ ਵਧੀਆ ਜੀ, ਹੋਰ ਠੀਕ ਠਾਕ, ਵਧੀਆ ਵਧੀਆ ਜੀ।
ਹੋਰ ਜੀ, ਠੀਕ ਠਾਕ ਜੀ? ਵਧੀਆ। ਕਿੱਥੋਂ ਜੀ ਸੰਗਤਾਂ?
ਮੈਂ ਤਾਂ ਇੱਥੇ ਜਲੰਧਰ ਤੋਂ ਹੀ ਹਾਂ।
ਅੱਛਾ, ਜਲੰਧਰ ਤੋਂ ਹੀ ਹੋ। ਹੋਰ ਵਧੀਆ?
ਹੋਰ ਤੁਸੀਂ ਪਟਿਆਲੇ ਤੋਂ?
ਮੈਂ ਪਟਿਆਲੇ ਤੋਂ ਆ ਜੀ। ਆਪਣਾ ਉਧਰ ਅਕਾਲ ਤਖਤ ਸਾਹਿਬ ਗਿਆ ਸੀਗਾ ਜੀ ਯਾਤਰਾ ਤੇ।
ਹਾਂ ਹਾਂ, ਸੇਵਾ ਦੱਸੋ, ਚਾਹ ਪਾਣੀ ਕੋਈ?
ਹਾਂਜੀ, ਬਸ ਦਰਸ਼ਨ ਹੋ ਗਏ, ਤੁਸੀਂ ਰੁਕੇ ਆ, ਇਹੀ ਸੇਵਾ ਹੁੰਦੀ ਹੈ ਜੀ ਆਪਣੇ ਲਈ ਜੀ ਬਸ।
ਠੰਡ ਹੈ। ਵਧੀਆ।
ਹਾਂਜੀ ਹਾਂ, ਬਸ ਇਹੀ ਮੋਟੀਵੇਸ਼ਨ ਹੁੰਦੀ ਹੈ ਜਿਹੜੀ ਆਪਾਂ ਨੂੰ ਰੋਕ ਕੇ ਤੁਸੀਂ ਇੰਨਾ ਸਤਿਕਾਰ ਦਿੰਦੇ ਹੋ ਜੀ।
ਵਾਹ ਜੀ। ਪਟਿਆਲੇ ਮੈਂ ਵੀ ਆਉਂਦਾ ਹੁੰਦਾ ਨਾ, ਪੰਦਰਾਂ ਦਿਨ ਪਟਿਆਲੇ ਹੁੰਦਾ, ਯੂਨੀਵਰਸਿਟੀ ਕੋਲੇ ਆਪਣਾ ਇੰਸਟੀਚਿਊਟ ਹੈ।
ਅੱਛਾ ਜੀ,
ਹਾਂ, ਉੱਥੇ ਅਸੀਂ ਮੋਬਾਈਲਾਂ ਦਾ ਕੰਮ ਸਿਖਾਉਂਦੇ ਹਾਂ।
ਠੀਕ ਹੈ ਠੀਕ ਹੈ, ਓਕੇ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ। ਹੁਣ ਫਿਰ ਉੱਧਰ ਹੀ ਚੱਲੇ ਹੋ ਤੁਸੀਂ?
ਨਹੀਂ ਨਹੀਂ, ਮੈਂ ਤਾਂ ਇੱਥੇ ਸ਼ਾਪ ਹੈ ਮੇਰੀ, ਇੱਥੇ ਵੀ ਮੋਬਾਈਲ ਰਿਪੇਅਰ ਦੀ ਸ਼ਾਪ ਹੈ।
ਅੱਛਾ, ਇੱਥੇ ਵੀ ਆ। ਠੀਕ ਹੈ ਠੀਕ ਹੈ।
ਦਸ ਪੰਦਰਾਂ ਦਿਨ ਉੱਥੇ ਹੁੰਦੇ।
ਹਾਂਜੀ ਹਾਂ,
ਮੈਂ ਕਿਹਾ ਕੋਈ ਬ੍ਰਦਰ ਜਾ ਰਿਹਾ, ਪੁੱਛ ਲਈਏ ਸਾਈਕਲ।
ਚਲੋ ਵਧੀਆ, ਠੀਕ ਹੈ।
ਹੋਰ ਠੀਕ ਠਾਕ?
ਹਾਂਜੀ, ਬਾਕੀ ਉਹਦਾ ਚੈਨਲ ਆਪਣਾ Raman kamboj ਤੇ ਪੀ ਵੀ ਗਿਆਰਾਂ YouTube ਤੇ।
ਹਾਂ, ਨਹੀਂ ਮੈਂ ਦੇਖਿਆ ਪਹਿਲਾਂ, ਮੈਂ ਕਿਹਾ ਬ੍ਰਦਰ ਨੂੰ ਪੁੱਛਾਂ, ਮੈਂ ਕਿਹਾ ਪਟਿਆਲੇ ਤੋਂ ਲੱਗਦਾ।
ਹਾਂਜੀ ਹਾਂ,
ਹੋਰ ਠੀਕ ਹੈ, ਆ ਜਾਓ, ਚਾਹ ਪੀ ਲਓ ਘੁੱਟ, ਠੰਡ ਹੈਗੀ ਆ।
ਚਲੋ ਬਾਜੀ ਬਹੁਤ ਸ਼ੁਕਰੀਆ ਤੁਹਾਡਾ ਬਹੁਤ।
ਨਾਲ ਹੀ ਘਰ ਇੱਥੇ ਆਪਣਾ।
ਨਹੀਂ, ਮੈਂ ਹੁਣੇ ਉੱਥੇ ਆਪਣਾ ਗੁਰਦੁਆਰਾ ਸਾਹਿਬ ਤੋਂ ਹੀ ਚੱਲਿਆ ਸੀ, ਅੱਧਾ ਕੁ ਘੰਟਾ ਹੋਇਆ ਮੈਨੂੰ, ਆਪਣਾ ਗੰਗਸਰ ਹੈ ਨਾ ਜੀ, ਕਰਤਾਰਪੁਰ ਚ।
ਹਾਂ ਰਾਤ। ਅੱਛਾ ਜੀ, ਠੀਕ ਹੈ,
ਹਾਂ, ਉੱਥੋਂ ਚੱਲਿਆ ਜੀ ਮੈਂ, ਚਾਹ ਪਾਣੀ ਪੀ ਕੇ ਲੰਗਰ ਛਕ ਕੇ ਜੀ।
ਚਲੋ ਠੀਕ ਹੈ ਫਿਰ, ਓਕੇ।
ਹਾਂਜੀ ਹਾਂ, ਬਹੁਤ ਵਧੀਆ ਜੀ। ਹੋ ਖਿੱਚ ਚੱਲ ਕੰਮ ਚੋਟਿਆ, ਨੈਵੀਗੇਸ਼ਨ ਨੀ ਮੰਜ਼ਲਾਂ ਨੂੰ ਲੱਗਦੇ ਹੁੰਦੇ। ਬਹੁਤ ਉੱਚਾ ਪੁਲ ਆ ਜੀ, ਪਰ ਐ ਇੱਕ ਵਾਰੀ ਚੜ ਗਏ ਜਦੋਂ ਦੂਜੇ ਪਾਸੇ ਦਾ ਫਿਰ ਆਨੰਦ ਆ ਜਾਂਦਾ ਜਾਂ ਥੱਲੇ ਨੂੰ ਜਾਂਦਾ ਨਾ ਰੁੜਦਾ ਸਾਈਕਲ। ਇਦਾਂ ਸੰਗਤਾਂ ਬਹੁਤ ਪਿਆਰ ਦਿੰਦੀ ਹੈ ਜੀ, ਮੈਂ ਹਰ ਵੀਡੀਓ ਦੇ ਵਿੱਚ ਕਹਿਣਾ ਹੁੰਦਾ, ਤੇ ਸੰਗਤਾਂ ਦੀ ਹਾਜ਼ਰੀ ਲਵਾਉਣੀ ਵੀ ਬਹੁਤ ਜ਼ਰੂਰੀ ਹੁੰਦੀ ਹੈ ਜੀ ਆਪਾਂ ਨੂੰ ਵੀਡੀਓ ਦੇ ਵਿੱਚ ਜੀ। ਆਪਾਂ ਵੀਡੀਓ ਦੇ ਵਿੱਚ ਬਿਲਕੁਲ ਰੀਅਲ ਦਿਖਾਉਂਦੇ ਹੁੰਦੇ ਜੀ, ਜੋ ਕੁਝ ਆਪਣੇ ਨਾਲ ਟੂਰ ਦੇ ਉੱਤੇ ਹੋ ਰਿਹਾ, ਯਾਤਰਾ ਦੇ ਉੱਤੇ ਹੋ ਰਿਹਾ ਜੀ। ਐਂਡ ਮੈਂ ਇਦਾਂ ਹੀ ਦੇਸੀ ਵੀਡੀਓ ਬਣਾ ਕੇ ਆਪਣੀ ਇਦਾਂ ਹੀ ਅਪਲੋਡ ਕਰਦਾ ਹੁੰਦਾ, ਕੋਈ ਆਪਾਂ ਜ਼ਿਆਦਾ ਉਹ ਨਹੀਂ ਕਰਦੇ ਹੁੰਦੇ ਵੀਡੀਓ ਦੇ ਵਿੱਚ, ਨਾ ਕੋਈ ਗੱਲ ਘੁਮਾਉਣੀ ਆਪਾਂ ਨੇ ਫਾਲਤੂ। ਹਾਂ, ਜੋ ਆਪਣਾ ਰੀਅਲ ਦੇ ਵਿੱਚ ਹੋ ਰਿਹਾ ਉਹੀ ਆਪਾਂ ਤੁਹਾਨੂੰ ਬਣਾ ਕੇ ਵੀਡੀਓ ਦੇ ਵਿੱਚ ਦਿਖਾਇਆ ਕਰਨਾ ਜੀ। ਉਹ ਕਹਿਣ ਦਾ ਭਾਵ ਕਿ ਇਦਾਂ ਜਦੋਂ ਰਾਹ ਦੇ ਵਿੱਚ ਸੰਗਤਾਂ ਮਿਲਦੀਆਂ, ਬਹੁਤ ਮੋਟੀਵੇਸ਼ਨ ਮਿਲਦੀ ਹੈ ਜੀ। ਚਲੋ ਜਿਹੜੀਆਂ ਸੰਗਤਾਂ ਹੁਣ ਆਪਾਂ ਨੂੰ ਨਹੀਂ ਰਾਹ ਦੇ ਵਿੱਚ ਮਿਲਦੀਆਂ, ਤੁਸੀਂ ਵੀਡੀਓ ਦੇਖ ਰਹੇ ਹੋ, ਬਸ ਵੀਡੀਓ ਦੇ ਵਿੱਚ ਇੱਕ ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਆ ਕਰੋ ਜੀ। ਉਹਦੇ ਨਾਲ ਵੀ ਬਹੁਤ ਜ਼ਿਆਦਾ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਜੀ, ਬਹੁਤ ਹੌਸਲਾ ਮਿਲਦਾ ਹੁੰਦਾ ਜੀ। ਤਾਂ ਹੀ ਆਪਣੇ ਸੈਂਕੜੇ ਪੂਰੇ ਹੋਣਗੇ ਜੀ, ਸੈਂਚਰੀਆਂ ਪੂਰੀਆਂ ਹੋਣਗੀਆਂ।
ਜੀ। ਆ ਗੱਡੀ ਖੋਰ ਰੁਕੀ ਹੈ ਜੀ ਸੰਗਤਾਂ ਦੀ, ਇਹਨਾਂ ਤੋਂ ਵੀ ਲੈਂਦੇ ਹਾਂ ਜੀ ਆਪਾਂ ਪਿਆਰ ਸਤਿਕਾਰ। ਆ ਜਾਓ ਭਾਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਚਾਹ ਪਾਣੀ ਪੀਣਾ ਆਇਓ।
ਬਹੁਤ ਸ਼ੁਕਰੀਆ ਵੀਰੇ, ਬਹੁਤ ਬਹੁਤ, ਨਾ ਨਾ ਬਹੁਤ ਬਹੁਤ ਧੰਨਵਾਦ ਵੀਰੇ। ਹੋਰ ਜੀ ਠੀਕ ਠਾਕ ਜੀ?
ਮੇਰਾ ਵੀਰ ਜੇ ਚਾਹ ਚੂਹ ਪੀਣੀ ਹੈ ਨਾ ਕੁਝ ਖਾਣਾ ਹੈ।
ਨਾ ਨਾ ਵੀਰੇ, ਬਹੁਤ ਬਹੁਤ ਨਹੀਂ, ਮੇਰੀ ਗੱਲ ਤਾਂ ਸੁਣੋ, ਮੈਂ ਨਾ ਆਪਣਾ ਕਰਤਾਰਪੁਰ ਗੁਰਦੁਆਰਾ ਸਾਹਿਬ ਤੋਂ ਹੀ ਤੁਰਿਆ ਸੀ ਲੰਗਰ ਪਾਣੀ ਛਕ ਕੇ।
ਓਕੇ ਓਕੇ, ਵਧੀਆ ਗੱਲ ਆ।
ਹਾਂਜੀ ਹਾਂ, ਬਸ
ਵਾਹਿਗੁਰੂ ਤੁਹਾਡੇ
ਚੜ੍ਹਦੀ ਕਲਾ ਬਖਸ਼ੇ।
ਬਸ ਦਰਸ਼ਨ ਹੋ ਗਏ ਤੁਹਾਡੇ, ਇੰਨਾ ਹੀ ਬਹੁਤ ਹੁੰਦਾ ਆਪਣੇ ਲਈ ਵੀਰੇ।
ਜਿਹੜੇ ਦਰਸ਼ਨ ਹੋਏ, ਸੇਵਾ ਲਾਓ।
ਹਾਂਜੀ ਹਾਂ, ਬਸ ਸੇਵਾ ਕੁਝ ਨਹੀਂ, ਬਸ ਆਪਣਾ ਚੈਨਲ ਆ ਪਿੱਛੇ Raman kamboj ਨਾਮ ਤੇ
ਸੇਵਾ ਦੱਸੋ ਭਾਈ ਤੁਹਾਡਾ।
ਹੁਣੇ ਕਰਦੇ ਆ, ਹੁਣੇ ਕਰਦੇ, ਹੁਣੇ
YouTube ਤੇ ਜੀ,
ਠੀਕ ਆ ਭਾਈ।
ਕਰ। ਉਹ ਸਕੈਨ ਕਰੀ।
ਉਹ ਘੰਟੀ ਵਜਾ ਦਿਓ ਜ਼ਰੂਰ ਸਬਸਕ੍ਰਾਈਬ ਦੀ। ਬਸ ਬਸ ਕਿਰਪਾ ਜੀ।
ਹੋਰ ਨਵੀਂ ਤਾਜੀ?
ਆਪਾਂ ਸੰਗਤਾਂ ਕਿੱਥੋਂ ਦੀਆਂ?
ਇੱਥੇ ਲੋਕਲ ਹੀ ਰਾਮਾ ਮੰਡੀ ਆ।
ਅੱਛਾ ਠੀਕ ਹੈ, ਚਲੋ ਠੀਕ ਹੈ।
ਲੱਗੇ ਪਿੰਡ ਆਪਣਾ। ਕਿੰਨਾ ਕੁ ਚਲਾ ਲਿਆ?
ਇਹ ਆਪਣਾ ਮੈਂ ਚੱਲ ਪਿਆ ਜੀ, ਤਿੰਨ ਸੌ ਗਿਆਰਾਂ ਕਿਲੋਮੀਟਰ ਹੋ ਗਿਆ ਜੀ ਮੇਰਾ,
ਅਠਾਰਾਂ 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 ਕਿਲੋਮੀਟਰ ਚੱਲ ਗਏ ਆ।
ਤਿੰਨ ਸੌ ਗਿਆਰਾਂ ਕਿਲੋਮੀਟਰ ਜਦੋਂ ਮੈਂ ਘਰ ਤੋਂ ਘਰ ਤੋਂ ਚੱਲਿਆ।
ਹੁਣ ਉੱਥੋਂ ਕਰਤਾਰਪੁਰ ਤੋਂ
ਹਾਂ ਨਹੀਂ ਨਹੀਂ, ਮੈਂ ਪਟਿਆਲੇ ਸ਼ਹਿਰ ਤੋਂ ਅੰਮ੍ਰਿਤਸਰ ਜਾ ਕੇ ਦੁਬਾਰੇ ਉਰੇ ਤੱਕ ਪਹੁੰਚ ਗਿਆ।
ਵਾਪਸ ਘਰ?
ਆ ਹੁਣ ਮੈਂ ਪਟਿਆਲੇ ਚੱਲਿਆ ਜੀ।
Okay okay.
ਵੈਸੇ ਆਪਣੇ ਪੰਜ ਤਖਤ ਸਾਹਿਬਾਨਾਂ ਦੀ ਚੱਲ ਰਹੀ ਹੈ ਯਾਤਰਾ ਜੀ। ਹਾਂ ਜੀ
ਸਹੀ ਕਰ ਲਈ ਸਕੈਨ ਭਾਈ ਦੀ।
ਹਾਂ, ਪਹਿਲਾਂ ਅਨੰਦਪੁਰ ਸਾਹਿਬ, ਫਿਰ ਦਮਦਮਾ ਸਾਹਿਬ ਜਾਏ ਜੀ, ਤੇ ਹੁਣ ਆਹ ਅਕਾਲ ਤਖਤ ਅਕਾਲ ਤਖਤ।
ਭਾਈ ਦਾ ਨਾਮ ਆ Raman kamboj, pb ਗਿਆਰਾਂ ਵਾਲੇ।
ਹਾਂ ਬਸ ਜੀ, ਇੰਨਾ ਹੀ ਪਿਆਰ ਬਹੁਤ ਹੁੰਦਾ ਜੀ ਆਪਣੇ ਲਈ ਤਾਂ ਜੀ।
ਭਾਜੀ, ਪੀਬੀ ਗਿਆਰਾਂ ਵਾਲੇ।
ਹਾਂਜੀ ਹਾਂ, ਪਟਿਆਲੇ ਦੀ ਖਾਸ।
ਅੱਛਾ,
ਹਾਂਜੀ ਹਾਂ। ਹੋਰ
ਹੋਰ ਹੋਰ ਕੋਈ ਸੇਵਾ ਹੋਈ ਦੱਸੋ।
ਚਾਹ ਪਾਣੀ ਦੀ ਮੈਂ ਆਇਓ, ਆਹ ਨਾਲ ਹੀ ਸਟੇਸ਼ਨ ਆ, ਸਟੇਸ਼ਨ ਤੇ
ਨਾ ਨਾ ਵੀਰੇ, ਵੀਰੇ ਬਹੁਤ
ਕੁਝ ਖਾਣਾ
ਬੰਦਾ ਆ।
ਬਹੁਤ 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 ਧੰਨਵਾਦ
ਪੀਣਾ ਖਾਣਾ ਪੀਣਾ ਤੇ ਆ ਜਾਓ।
ਆਇਓ ਯਾਰ ਭਾਈ, ਠੰਡ ਬੜੀ ਆ ਅੱਗੇ।
ਵੀਰੇ ਤੁਹਾਡਾ। ਨਾ ਨਾ, ਬਹੁਤ ਬਹੁਤ ਧੰਨਵਾਦ ਜੀ। ਬਸ ਕੋਈ ਗੱਲ ਨਹੀਂ, ਠੰਡ ਤਾਂ ਭਿੱਜਿਆ ਮੈਂ ਮੈਂ ਅੰਦਰੋਂ, ਹੋਰ ਗਰਮੀ ਪਸੀਨਾ ਆ ਜਾਂਦਾ ਨਾ ਫੁੱਲ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ ਬਾ ਵੀਰੇ, ਹਾਂਜੀ ਹਾਂ।
ਠੀਕ ਹੈ ਭਾਈ, ਸੇਵਾ ਹੈਗੀ ਤਾਂ ਆਇਓ ਤੁਹਾਡੇ ਲੈ ਕੇ।
ਨਾ ਨਾ ਬਾਜੀ, ਬਸ ਵੀਰੇ ਇਹੀ ਬਹੁਤ ਆ ਆਪਣੇ ਲਈ ਜੀ।
ਓਕੇ ਭਾਈ,
ਠੀਕ ਹੈ ਭਾਈ।
ਹਾਂ ਓਕੇ ਵੀਰੇ, ਧੰਨਵਾਦ ਜੀ।
ਧੰਨਵਾਦ।
ਹਾਂ ਜੀ, ਬਸ ਆ ਜੂਸ ਪੀਣ ਦੇ ਲਈ ਰੁਕਿਆ ਸੀਗਾ, ਪਿੱਛੋਂ ਕਾਫੀ ਟਾਈਮ ਤੋਂ ਮੈਂ ਦੇਖਦਾ ਆ ਰਿਹਾ ਸੀ, ਤੇ ਕੱਲ ਵੀ ਮੈਂ ਇੱਥੇ ਬਾਬਾ ਜੀ ਦੇ ਰੁੱਕ ਕੇ ਜਾਂਦੇ ਹੋਏ ਪੀ ਕੇ ਗਿਆ ਸੀਗਾ। ਫਿਰ ਮੇਰੇ ਦਿਮਾਗ ਜੀ 'ਚ ਗੱਲ ਆ ਗਈ, ਮੈਂ ਕਿਹਾ ਚੱਲ ਉੱਥੇ ਹੀ ਜਾ ਕੇ ਬਾਬਾ ਜੀ ਦੇ ਕੋਲੇ ਜੂਸ ਪੀਵਾਂਗਾ। ਆਹ ਨੇ ਬਾਬਾ ਜੀ। ਹੋਰ ਬਾਬਾ ਜੀ ਠੀਕ ਹੋ? ਚਲੋ ਬਹੁਤ ਵਧੀਆ। ਤੇ ਇੱਕ ਬਾਈ ਆ ਮਿਲਿਆ ਦੇਖੋ ਆਪਾਂ ਨੂੰ। ਆਪਾਂ ਤਾਂ ਚਲੋ ਸਾਈਕਲ ਤੇ ਟਰੈਵਲ ਕਰ ਰਹੇ ਹਾਂ ਹੁਣ, ਜਿਵੇਂ ਕੋਈ ਬੱਸਾਂ 'ਚ, ਕੋਈ ਕਾਰਾਂ 'ਚ, ਮੋਟਰਸਾਈਕਲਾਂ ਤੇ ਕਰ ਰਿਹਾ, ਤੇ ਆ ਬਾਈ ਦੇਖੋ ਕਾਹਤੇ ਕਰ ਰਿਹਾ। ਬਾਈ ਕਿੱਥੇ ਗਿਆ ਸੀ ਪਹਿਲਾਂ ਇਹ ਦੱਸੋ ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ ਗਏ ਤੇ ਕਿ ਮੇਲਾ ਦੇਖਣ ਗਏ ਦੀਆਂ?
ਹਾਂਜੀ। ਹਾਂਜੀ, ਡੰਗਰੋਂ ਦਾ ਮੇਲਾ।
ਠੀਕ ਆ, ਗਏ ਕਾਹਦੇ ਤੇ ਦੀ?
ਰੇੜੇ ਤੇ ਗਏ ਸੀ, ਰੇੜੇ ਤੇ ਆਵਾਂ।
ਆ ਜਿਹੜਾ ਸਾਹਮਣੇ ਖੜਾ ਇਹ।
ਹਾਂਜੀ।
ਆ ਲੋ ਜੀ, ਤੁਹਾਨੂੰ ਦਿਖਾ ਦਈਏ ਬਾਈ ਦਾ ਰੇੜਾ ਗੱਡੀ ਆਈ ਤੇ ਬਾਈ ਅੰਮ੍ਰਿਤਸਰ ਜਾ ਕੇ ਆਇਆ, ਦੇਖ ਲਓ ਜੀ।
ਐਦਾਂ ਭਾਈ ਦੁਨੀਆ ਘੁੰਮਣ ਫਿਰਨ ਦੀ ਸ਼ੌਕੀਨ ਹੁੰਦੀ ਆ। ਉਦਾਂ ਹੈ ਕਿੱਥੇ ਦੇ ਹੋ ਤੁਸੀਂ? ਪਾਣੀਪਤ ਤੋਂ। ਹੁਣ ਪਾਣੀਪਤ ਜਾਏਂਗੇ? ਵਾਹ ਭਰਾਵਾ, ਧੰਨ ਹੈ ਯਾਰ, ਧੰਨ ਤੇਰੀ ਗੱਡੀ ਹੈ। ਬੱਲੇ ਬੱਲੇ ਬੱਲੇ। ਚਲੋ ਭਾਈ, ਰੱਬ ਦੇ ਰੰਗ ਆ ਇਹ ਵੀ। ਇਹਦਾ ਵੀ ਕਰਮ ਨੇ ਵਿਚਾਰੇ ਦੇ ਕਰੇ ਹੋਏ ਜੀ, ਹੋਰ ਤਾਂ ਕੁਝ ਨਹੀਂ ਹੈਗਾ। ਵਾਹਿਗੁਰੂ। ਹਾਂਜੀ, ਸਮਾਂ ਹੋ ਗਿਆ ਪੰਜ ਵੱਜ ਗਏ ਪੰਜ ਛੇ ਮਿੰਟ ਜੀ, ਤੇ ਆਪਣਾ ਕੁੱਲ ਸਫ਼ਰ ਹੋ ਗਿਆ ਤਿੰਨ ਸੌ ਪੈਂਹਠ ਕਿਲੋਮੀਟਰ ਦਾ, ਜਦੋਂ ਦੇ ਆਪਾਂ ਪਟਿਆਲੇ ਤੋਂ ਚੱਲੇ ਹੋਏ ਆ। ਤੇ ਆਪਾਂ ਖੜੇ ਕਿੱਥੇ ਆ ਹੁਣ, ਪਹੁੰਚੇ ਕਿੱਥੇ ਆ? ਆਹ ਦੇਖੋ ਜੀ, ਗੁਰਦੁਆਰਾ ਨਾਨਕਸਰ ਲੁਧਿਆਣਾ। ਇੱਥੋਂ ਹੀ ਆਪਾਂ ਪਰਸੋਂ ਚਾਲੇ ਪਾਏ ਸੀਗੇ ਜੀ ਸਵੇਰੇ, ਤੇ ਹੁਣ ਸਹੀ ਸਮੇਂ ਤੇ ਆਪਾਂ ਪੰਜ ਵਜੇ ਇੱਥੇ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਗਏ। ਹੁਣ ਅੱਗੇ ਮੈਂ ਘੰਟਾ ਕੁ ਸਫ਼ਰ ਹੋਰ ਕਰ ਸਕਦਾ ਸੀ, ਪਰ ਅੱਜ ਮੈਂ ਥੱਕਿਆ ਹੋਇਆ ਜ਼ਿਆਦਾ, ਕਿਉਂ ਰਾਤ ਵੀ ਨੀਂਦ ਨਹੀਂ ਆਪਣੀ ਪੂਰੀ ਹੋਈ ਸੀਗੀ। ਇਸ ਕਰਕੇ ਫਿਰ ਮੈਂ ਅੱਜ ਇੱਥੇ ਹੀ ਰੁਕੂੰਗਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਸਵੇਰੇ ਚਾਲੇ ਪਾਵਾਂਗੇ ਜੀ ਫਿਰ ਆਪਾਂ ਇੱਥੋਂ। ਬਸ ਇੱਥੋਂ ਹੁਣ ਪਟਿਆਲਾ ਆਪਣਾ ਸਤਾਨਵੇਂ ਅਠਾਨਵੇਂ ਕਿਲੋਮੀਟਰ ਹੋਈ, ਬਸ ਸੌ ਦੀ ਰੇਂਜ ਰਹਿ ਗਈ ਜੀ ਕੱਲ ਕੱਲ ਦੀ ਆਪਣੀ। ਬਸ ਅੱਜ ਹੁਣ ਟਾਈਮ ਦੇ ਨਾਲ ਸੋ ਜਾਊਂਗਾ ਮੈਂ, ਸਮਾਂ ਬਹੁਤ ਆ ਜੀ ਆਪਣੇ ਕੋਲ। ਤੇ ਬਸ ਸਵੇਰੇ ਫਿਰ ਜਲਦੀ ਉੱਠ ਕੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਥੇ ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਚਾਲੇ ਪਾ ਦਾਂਗੇ ਜੀ ਆਪਾਂ। ਚਲੋ ਹੁਣ ਦੇਖਦੇ ਹਾਂ, ਜੇ ਤਾਂ ਆਪਾਂ ਨੂੰ ਉਹੀ ਵਾਲਾ ਉਦਣ ਵਾਲਾ ਹੀ ਕਮਰਾ ਮਿਲ ਗਿਆ ਤਿੰਨ ਸੌ ਨੌਂ ਨੰਬਰ, ਫਿਰ ਤਾਂ ਬਹੁਤ ਵਧੀਆ ਜੀ। ਆ ਇੱਥੇ ਸੀਗਾ ਜੀ ਸਾਹਮਣੇ ਉੱਪਰ ਹੀ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ, ਉਹ ਜਿਹੜਾ ਆਪਣਾ ਤਿੰਨ ਸੌ ਨੌਂ ਨੰਬਰ ਕਮਰਾ ਸੀਗਾ, ਆਹ ਤੀਜੀ ਚੌਥੀ ਮੰਜ਼ਲ ਆ ਜੀ ਉਹ। ਬਹੁਤ ਵਧੀਆ ਕਮਰਾ ਸੀਗਾ ਜੀ ਉਦਣ। ਤੇ ਗਰਮ ਪਾਣੀ ਨਾਲ ਨਹਾ ਨੂਹ ਕੇ ਹੁਣੇ ਪੈ ਜਾਗੇ ਜਾਂ ਸਵੇਰੇ, ਹਾਂ ਹੁਣੇ ਨਹਾ ਲਾਂਗੇ ਜੀ ਵਧੀਆ। ਫਿਰ ਉਹ ਥਕੇਵਾਂ ਜਿਹਾ ਥਕੇਵਾਂ ਜਿਹਾ ਉਤਰ ਜਾਂਦਾ ਤੇ ਨੀਂਦ ਵਧੀਆ ਆ ਜਾਊਗੀ। ਚਲੋ ਚੱਲਦਾ ਜੀ ਹੁਣ ਅੰਦਰ, ਦੇਖਦੇ ਆਂ ਕਮਰੇ ਦਾ ਕਰਦੇ ਆਂ ਜੀ ਇੰਤਜ਼ਾਮ ਫਿਰ। ਫਿਰ ਤੁਹਾਨੂੰ ਕਮਰੇ ਦੇ ਵਿੱਚ ਹੀ ਮਿਲਦੇ ਆ ਜੀ ਸਿੱਧੇ ਆਪਾਂ।